ਸੱਚੀ ਗੱਲ ਦੀ ਸਾਰਿਆਂ ਨੂੰ ਜਿਵੇਂ ਮੈਂ ਕੁਝ ਸਮਾਂ ਪਹਿਲਾਂ ਟਵੀਟ ਵੀ ਕੀਤਾ ਹੈ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖੋ ਅੱਜ ਮੇਰੇ ਕੋਲ ਇੱਕ ਕਨਫਰਮਡ ਖਬਰ ਆਇਆ ਔਰ ਬੜੀ ਛੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੇਬਕ ਕੁਮਾਰ ਜੁੜਾ Chief Minister ਸਾਫਾ Chief Minister ਕੇਜਰੀ ਬਾਦ ਸਾਹਿਬ ਦਾ ਵੈਸਟੀ ਰਿਹਾ ਹੈ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ ਚੇਅਰਪਰਸਨ ਮੈਂਬਰ ਪਾਰਲੀਮੈਂਟ ਸ਼ਵਤੀ ਮਾਹੀ ਬਾਵਾ ਬੜਾ ਮਿਸਬੀਹੇਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਕਹਿਣ ਦਾ ਪਾਪ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਵਸਿੰਦਾ ਜਿਹਦੇ ਤੇ ਧੀਆਂ ਪੈਗਾਂ ਦੇ ਨਾਲ ਪਦਸ਼ਲੂਕੀ ਕਰਨ ਤੇ ਪਰਚੇ ਦਰਜ ਹੋਲ ਇਨਜਾਮ ਲੱਗੇ ਹੋਣ ਉਹ ਜੇਬ 'ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਜੀ ਕੀ ਮਜਬੂਰੀ ਹੋ ਗਈ ਹੈ ਕਿ ਉਹ ਨੂੰ Z+ ਸਿਕਿਉਰਿਟੀ ਪੰਜਾਬ ਪੁਲਿਸ ਹੁਣ ਪ੍ਰੋਵਾਈਡ ਕਰੂਗੀ ਰਹਿੰਦਾ ਉਹ ਦਿੱਲੀ 'ਚ ਆ ਧੀਆਂ ਪੈਗਾਂ ਨਾਲ ਬਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਫॉर ਆਊਟਰੇਜਿੰਗ ਅ ਮੋਡਸਟੀ ਆਫ ਅ ਆਫ ਅ ਔਮਨ ਉਹ ਇਨਸਾਨ ਹੁਣ Z+ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦੇਊਗੀ ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ ਹੋ 4 ਲੱਖ ਕਰੋੜ ਦਾ ਪੰਜਾਬ ਕਰ ਜਾਈ ਹੈ ਪੰਜਾਬ ਚ ਲਾਅ ਐਂਡ ਆਰਡਰ ਤੈਸ ਨੈਸ਼ ਹੋ ਗਿਆ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨੇ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾਰੇ ਰੋਜ਼ ਜੋ ਗੈਂਗਸਟਰਾਂ ਦਾ ਦੇ ਫਰੋਤੀਆ ਦੇ ਟਾਰਗੇਟ ਕਿਲਿੰਗ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਜਿਹੜੇ ਬੰਬ ਪਲਾਸਟਾਨਿਆਂ 'ਚ ਹੋਏ ਆ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪਪੂ ਜੈੰਤੀਪੁਰ ਦੇ ਘਰ 'ਚ ਗਰਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਇਕਤਾ ਨੂੰ ਢਾਲਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੱਤੀ ਹੈ ਮਗਰ ਦਿੱਲੀ ਦੇ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣੀਆਂ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀ ਤਾਂ ਵਟਰਾਉ ਕਰਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਆ ਜੋੜੇ ਹੱਥ ਭਗਵਾਨ ਜੀ ਕੋਈ ਸ਼ਰਮ ਕਰ ਲੋ ਬੇਸ਼ਰਮ ਇਨਸਾਨ ਥੋੜੇ ਤੋਂ ਵੱਡਾ ਕੋਈ ਹੋ ਦੇ ਸਕਦਾ ਵਾਈ ਵੁਡ ਯੂ ਨੀਡ ਟੂ ਗਿਵ ਥ ਮੈਨ ਸਿਕਿਉਰਿਟੀ ਉਹ ਦਿੱਲੀ ਦਾ ਰਹਿਣਾ ਵਾਲਾ ਕਿ ਉਹਨੂੰ ਕੋਈ ਖਤਰਾ ਹੈ ਦਿੱਲੀ ਪੁਲਿਸ ਉਹਦੀ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁਡ ਦ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ Z ਪਲੱਸ ਸਿਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ ਸਾਕਤ ਤੋਂ 70 ਮਲਾਜਮ ਤੁਸੀਂ ਰਾਉਂਡ ਦ ਕਲॉक ਇਹਨੂੰ ਦੇਉਗੇ ਘਰ ਦੇ ਲਈ 8 ਇਹਦੇ ਲਈ 8 ਇਹਦੇ ਪਰਿਵਾਰ ਲਈ 8 ਗੱਡੀਆਂ 8 ਚੱਲਣਗੀਆਂ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਗਾ ਕਿ ਇਹ ਜਸਟੀਫਾਈਡ ਹੈ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਜੀ ਹੋਮ ਮਿਨਿਸਟਰ ਹੋਣ ਦੇ ਨਾਤੇ ਕੰਡੈਮਨ ਕਰਦਾ ਥਾਣਿਆਂ 'ਚ ਤੁਹਾਡੀ ਪੁਲਿਸ ਨਹੀਂ ਜੇਲ੍ਹਾਂ 'ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਰਿਹਾ ਹਾਲਾਤ ਪੰਜਾਬ ਦੇ ਇਹਦੇ ਮਾਰੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਂਟ ਟੂ ਸਟਿੱਪ ਟੂ ਯਰ ਚੇਅਰ ਤੁਹਾਡੀ ਕੁਰਸੀ ਬਚੀ ਰਵੇ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਤਾਂ ਚੱਲਾ ਦਿੱਲੀ ਨੂੰ ਖੋਸ਼ ਰਕਮ ਪੰਜਾਬ ਦੀ ਕੋਈ ਫਿਕਰ ਨਾ ਕਰਾਇ ਇਸ ਲਈ ਇਸ ਵਿਭਗ ਕੁਮਾਰ ਸਿਕਿਉਰਿਟੀ ਦੇਣੀ ਮੈਂ ਸਮਝਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜੁਰਖੇਸ ਧਰਤੀ ਦੀਆਂ ਭੈਣਾਂ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ Z+ ਸਿਕਿਉਰਿਟੀ ਪ੍ਰੋਵਾਈਡ ਕਰੋ ਵੀ ਮੈਂ ਤਾਂ ਪੰਜਾਬ ਪੁਲਸ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਬਾਈਕਾਟ ਕਰੋ ਇਹ ਜਿਹੇ ਫਲਸ ਵੇਚ ਲਿਆ ਦਾ ਕਿ ਇਹ ਜਿਹੜੀ ਲੋਕਾਂ ਨੂੰ ਸਿਕਿਉਰਿਟੀ ਦੇਣਾ ਮਤਲਬ ਕੋਈ ਨਹੀਂ ਬਹੁਤ ਬਹੁਤ ਧੰਨਵਾਦ ਵਾਈਕੁ ਜੀ ਕਾਕਾ ਸਾਹਿਬ ਵਾਈਕੁ ਜੀ